Audio Jungle. Audio Jungle.
Dinesh Singh party ਨੇ ਨਾਰਾ ਦਿੱਤਾ, ਅਬ ਕੀ ਬਾਰ, ਸਾਰੇ ਜਵਾਬ ਦਿਓ, ਅਬ ਕੀ ਬਾਰ, ਅਬ ਕੀ ਬਾਰ, ਫਿਰ ਇੱਕ ਵਾਰ। ਮੇਰੀ ਗੱਲ, ਜਿਸ ਨੇ ਮੋਦੀ ਜੀ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਸੌ ਥਾਂ ਚੁੱਕ ਰਹੇ ਹੋਣਗੇ। ਔਰ ਰਾਮ ਬੱਬੂ ਜੀ ਕੋ ਜੈ ਸ਼੍ਰੀ ਰਾਮ, ਦਿਨੇਸ਼ ਸਿੰਘ ਬੱਬੂ ਜਿੰਦਾ ਸ਼੍ਰੀ ਰਾਮ। ਆ ਗਿਆ ਬਈ ਆ ਗਿਆ ਬੱਬੂ ਚਾਚਾ, ਆ ਗਿਆ ਬਈ ਆ ਗਿਆ ਸਾਡਾ ਬੱਬੂ, ਆ ਗਿਆ ਬਈ ਆ ਗਿਆ ਸਾਡਾ ਬੱਬੂ, ਦਿਨੇਸ਼ ਸਿੰਘ ਬੱਬੂ। ਅਸ਼ੋਕ ਬਾਬਾ ਜੀ, ਬਾਬਾ ਅਸ਼ੋਕ ਬਾਬਾ ਕਾਰਜਕ੍ਰਮ ਹੈ, ਤਾਂ ਮੈਂ ਦੋ ਮਿੰਟ ਲਈ ਬੇਨਤੀ ਕਰਾਂਗਾ ਰਾਜਕੁਮਾਰ ਗੁਪਤਾ ਜੀ ਆਪਣੇ ਵਿਚਾਰ। ਭਾਰਤੀ ਜਨਤਾ ਪਾਰਟੀ, ਸ਼੍ਰੀਮਾਨ ਨਰਿੰਦਰ ਮੋਦੀ ਜੀ।
ਭੈਣਾਂ, ਬਜ਼ੁਰਗੋ, ਨੌਜਵਾਨ ਸਾਥੀਓ, ਮੈਂ ਸਿੱਧਾ ਬਟਾਲੇ ਤੋਂ ਆਇਆ ਨਾ। ਇਹ ਚੁਣਾਵ ਤੁਹਾਡਾ ਆਪਣਾ ਚੁਣਾਵ ਹੈ, ਇਹ ਮੋਦੀ ਜੀ ਦਾ ਚੁਣਾਵ ਹੈ, ਦੇਸ਼ ਦਾ ਚੁਣਾਵ ਹੈ। ਇਹ ਪਹਿਲਾ ਮੌਕਾ ਪਿਛਲੇ ਸੱਤਰ ਅੱਸੀ ਸਾਲ 'ਚ ਕਿਸੇ ਵਿਅਕਤੀ ਕੀ ਸੁਜਾਨਪੁਰੋਂ ਟਿਕਟ ਮਿਲੀ ਹੈ। ਇਹ ਸਭ ਤੁਹਾਡੀ ਬਦੌਲਤ ਹੈ। ਲੋਕਾਂ ਨੇ ਮਨ ਬਣਾਇਆ ਕਿ ਮੋਦੀ ਜੀ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਉਣਾ ਹੈ। ਮੈਂ ਜਿਸ ਜਿਸ ਜਗ੍ਹਾ ਜਗ੍ਹਾ ਗਿਆ, ਲਗਾਤਾਰ ਨੌ ਦੀ ਨੌ ਵਿਧਾਨ ਸਭਾ ਗਿਆ, ਹਰ ਜਗ੍ਹਾ ਲੋਕ ਇਹੋ ਕਹੇ ਕਹਿੰਦੇ ਨੇ, ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ।
ਅੱਜ ਦੀ ਜਿਹੜੀ ਇਹ ਰੈਲੀ ਹੈ, ਸਾਡੇ ਲੋਕ ਸਭਾ ਦੇ ਕੈਂਡੀਡੇਟ ਆਦਰਨੀय ਦਿਨੇਸ਼ ਸਿੰਘ ਜੀ ਬੱਬੂ, ਉਹਨਾਂ ਨੂੰ ਸੁਜਾਨਪੁਰ ਚੋਂ ਵੱਧ ਤੋਂ ਵੱਧ ਵੋਟਾਂ ਲੈ ਕੇ ਜਿਤਾਇਆ ਜਾਏ। ਔਰ ਅੱਜ ਸੁਜਾਨਪੁਰ ਦੇ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਇਹ ਦੱਸ ਦਿੱਤਾ ਕਿ ਦਿਨੇਸ਼ ਸਿੰਘ ਬੱਬੂ ਦੀ ਜਿਹੜੀ ਜਿੱਤ ਹੈ, ਉਹ ਪੱਕੀ ਹੈ। ਮੈਂ ਆਪਣੇ ਵੱਲੋਂ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦਾ, ਸਾਰੇ ਹੀ ਅਹੁਦੇਦਾਰਾਂ ਦਾ ਔਰ ਆਈ ਹੋਈ ਮੇਰੀ ਮਾਤਾ ਭੈਣਾਂ ਜੋ ਵੀ ਆਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਅੱਜ ਦਾ ਜਿਹੜਾ ਇਕੱਠ ਹੈ, ਉਹਨੇ ਦੱਸ ਦਿੱਤਾ ਕਿ ਦਿਨੇਸ਼ ਸਿੰਘ ਜੀ ਬੱਬੂ ਬਹੁਤ ਵੱਡੀ ਲੀਡ ਦੇ ਨਾਲ ਸੁਜਾਨਪੁਰ ਹਲਕਾ ਤੋਂ ਜਿੱਤ ਹੀ ਰਹੇ ਨੇ, ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਵੀ ਬਹੁਤ ਵੱਡੀ ਜਿੱਤ ਪ੍ਰਾਪਤ ਕਰਨਗੇ। ਜੈ ਹਿੰਦ, ਜੈ ਭਾਰਤ।
ਦੇਖੋ ਜੀ, ਸਲਾਰੀਆ ਲੱਗਦਾ ਕਿ ਮੈਨੂੰ ਤੋਂ ਆਪਣਾ ਮਾਨਸਿਕ ਸੰਤੁਲਨ ਜਿਹੜਾ ਉਹ ਖੋ ਚੁੱਕਿਆ। ਮੈਂ ਨਹੀਂ ਇਹ ਸਮਝਦਾ ਕਿ ਇਸ ਤਰ੍ਹਾਂ ਦੇ ਇੱਕ ਇਨਸਾਨ ਜਿਹੜੇ ਨੇ ਉਹ ਬਿਨਾਂ ਸੋਚੇ ਸਮਝੇ ਇਸ ਤਰ੍ਹਾਂ ਬੋਲਣ। ਔਰ ਰਹੀ ਗੱਲ ਦਿਨੇਸ਼ ਸਿੰਘ ਬੱਬੂ ਜੀ, ਉਹ ਇੱਕ ਸ਼ਾਂਤ ਸੁਭਾਅ ਦੇ ਇਨਸਾਨ ਨੇ। ਉਹਨਾਂ ਨੇ ਅੱਜ ਤੱਕ ਕਦੀ ਵੀ ਉਹਨਾਂ ਨੂੰ ਕਿਸੇ ਨੇ ਚੰਗਾ ਕਿਹਾ, ਮਾੜਾ ਕਿਹਾ, ਉਹਨਾਂ ਨੇ ਕਦੀ ਕਿਸੇ ਨੂੰ ਜਵਾਬ ਨਹੀਂ ਦਿੱਤਾ। ਔਰ ਚਾਰ ਤਰੀਕ ਤੋਂ ਬਾਅਦ ਜਿਹੜੀ ਇਹਨਾਂ ਦੇ ਜਜ਼ਬਾਤ ਨੇ ਸਲਾਰੀਆ ਜੀ ਦੇ, ਉਹਨਾਂ ਦੇ ਵੀ ਆਪਣੇ ਆਪ ਬ੍ਰੇਕ ਲੱਗ ਜਾਣੀ ਆ। ਇਹ ਤੇ ਇਹਨਾਂ ਦੀ ਸਿਰਫ ਇੱਕ ਫਰਸਟ੍ਰੇਸ਼ਨ ਹੈ ਸਲਾਰੀਆ ਜੀ।
ਅੱਜ ਰੂਪ ਲਾਲ ਮੰਡਲ ਅਧਿਅਕਸ਼ ਜਿਨ੍ਹਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇੱਕ ਚੁਣਾਵੀ ਬੈਠਕ ਜਿਹੜੀ ਹੈ ਦਿਨੇਸ਼ ਸਿੰਘ ਬੱਬੂ ਜੀ ਦੇ ਹੱਕ ਵਿੱਚ ਕੀਤੀ ਗਈ ਹੈ, ਜਿਨ੍ਹਾਂ ਵਿੱਚ ਇੱਕ ਭਾਰਤੀ ਜਨਤਾ ਪਾਰਟੀ ਦੇ ਪ੍ਰਤੇਕ ਕਾਰਜਕਰਤਾ ਨੇ ਪੂਰੀ ਮਿਹਨਤ ਨਾਲ ਜਿਹੜਾ ਇੱਕ ਬੜਾ ਵੱਡਾ ਜਨਸਮੂਹ ਇਕੱਠ ਕੀਤਾ ਹੈ, ਜਿਹਦੇ ਤੋਂ ਇਹ ਸਾਫ਼ ਪਤਾ ਚੱਲਦਾ ਹੈ ਕਿ ਦਿਨੇਸ਼ ਸਿੰਘ ਬੱਬੂ ਜੀ ਦੀ ਜਿਹੜੀ ਜਿੱਤ ਆ, ਉਹ ਸੁਨਿਸ਼ਚਿਤ ਹੋ ਚੁੱਕੀ ਹੈ। ਔਰ ਉਹਨਾਂ ਦੇ ਨਾਲ ਨਾਲ ਸੁਜਾਨਪੁਰ ਦੀ ਜਨਤਾ ਦਾ ਸੁਨੇਹਾ ਦੇ ਕੇ ਸਾਨੂੰ ਸਾਫ਼ ਲੱਗਦਾ ਕਿ ਕੱਲੀ ਸੁਜਾਨਪੁਰ ਕਨਸਟੀਚੁਐਂਸੀ ਦੇ ਵਿੱਚੋਂ ਹੀ ਉਹਨਾਂ ਦਾ ਪੰਜਾਹ ਹਜ਼ਾਰ ਤੋਂ ਵੱਧ ਜਿਹੜੀ ਲੀਡ ਉਹ ਪ੍ਰਾਪਤ ਕਰਨਗੇ ਔਰ ਗੁਰਦਾਸਪੁਰ ਹਲਕੇ ਤੋਂ ਇੱਕ ਬੜੀ ਵੱਡੀ ਜਿੱਤ ਪ੍ਰਾਪਤ ਕਰਨਗੇ। ਜੈ ਹਿੰਦ, ਜੈ ਭਾਰਤ।